ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕੱਲ੍ਹ ਆਪ ਜੀਆਂ ਨੇ ਸਰਵਣ ਕੀਤਾ ਕਿ ਸਤਿਗੁਰੂ ਮਹਾਰਾਜ ਆਪਣੇ ਘਰ ਪਰਿਵਾਰ ਵਾਲਿਆਂ ਨੂੰ ਸਮਝਾ ਕੇ ਸੁਲਤਾਨਪੁਰ ਤੋਂ ਚੱਲ ਪੈਂਦੇ ਨੇ। ਦੀਨ ਦੁਨੀ ਦੇ ਮਾਲਕ ਅੱਜ ਦੁਨੀਆ ਨੂੰ ਤਾਰਨ ਚੱਲ ਪੈਂਦੇ ਨੇ ਨਗਰ ਸੁਲਤਾਨਪੁਰ ਤੋਂ। ਚਲਦਿਆਂ ਚਲਦਿਆਂ ਸਤਿਗੁਰੂ ਮਹਾਰਾਜ ਸੱਚੇ ਧਰਮ ਦਾ ਪ੍ਰਚਾਰ ਪ੍ਰਸਾਰ ਕਰਦੇ ਨਗਰ ਸੈਦਪੁਰ ਦੇ ਵਿੱਚ ਪਹੁੰਚਦੇ ਨੇ। ਅੱਜ ਕੱਲ੍ਹ ਇਸ ਨਗਰ ਸੈਦਪੁਰ ਦਾ ਨਾਮ ਐਮਨਾਬਾਦ ਹੈ ਭਾਈ, ਜੋ ਗੁਜਰਾਂਵਾਲਾ ਪਾਕਿਸਤਾਨ ਦੇ ਵਿੱਚ ਸਥਿਤ ਹੈ। ਜਦ ਸਤਿਗੁਰੂ ਮਹਾਰਾਜ ਸੈਦਪੁਰ ਦੇ ਵਿੱਚ ਪਹੁੰਚਦੇ ਨੇ, ਨਗਰ ਦੇ ਬਾਹਰ ਜਾ ਆਸਣ ਲਾ ਲੈਂਦੇ ਨੇ ਤੇ ਮਰਦਾਨਾ ਰਬਾਬ ਵਜਾ ਰਿਹਾ ਹੈ। ਸਤਿਗੁਰੂ ਮਹਾਰਾਜ ਗੁਰਬਾਣੀ ਉਚਾਰ ਰਹੇ ਨੇ ਤੇ ਇੱਧਰ ਨਗਰ ਦੇ ਵਿੱਚ ਇੱਕ ਗਰੀਬ ਤਰਖਾਣ ਭਾਈ ਲਾਲੋ, ਸੱਚੀ ਕਿਰਤ ਕਰਨ ਵਾਲਾ, ਪਰਮੇਸ਼ਰ ਦੀ ਭਗਤੀ ਕਰਨ ਵਾਲਾ ਭਾਈ ਲਾਲੋ ਸਤਿਗੁਰਾਂ ਨੂੰ ਯਾਦ ਕਰੀ ਜਾ ਰਿਹਾ ਹੈ। ਮਨ ਹੀ ਮਨ ਸੋਚੀ ਜਾ ਰਿਹਾ ਹੈ ਕਿ ਸਤਿਗੁਰੂ ਮਹਾਰਾਜ ਕਦੇ ਮੈਨੂੰ ਵੀ ਦਰਸ਼ਨ ਦੇਣਗੇ। ਸੋਚੀ ਜਾ ਰਿਹਾ ਹੈ ਮਨ ਦੇ ਵਿੱਚ। ਪ੍ਰੀਤ ਲੱਗੀ ਹੋਈ ਹੈ ਸਤਿਗੁਰਾਂ ਦੇ ਚਰਨਾਂ ਦੇ ਵਿੱਚ। ਤੇ ਆਪਣੀ ਘਰਵਾਲੀ ਨੂੰ ਕਹਿਣ ਲੱਗਾ, ਭਲੀਏ, ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਤਿੰਨਾਂ ਲੋਕਾਂ ਦੇ ਮਾਲਕ, ਕਦੇ ਆਪਾਂ ਨੂੰ ਵੀ ਦਰਸ਼ਨ ਹੋਣਗੇ। ਸਤਿਗੁਰੂ ਮਹਾਰਾਜ ਆਪਣੇ ਘਰ ਵੀ ਕਦੇ ਚਰਨ ਪਾਉਣਗੇ। ਇਸ ਤਰ੍ਹਾਂ ਗੱਲਾਂ ਕਰੀ ਜਾ ਰਹੇ ਨੇ। ਪ੍ਰੀਤ ਲੱਗੀ ਹੋਈ ਹੈ ਗੁਰੂ ਨਾਨਕ ਦੇ ਚਰਨਾਂ ਦੇ ਵਿੱਚ। ਕੀ ਆਖ ਰਿਹਾ ਹੈ, ਬੇਨਤੀਆਂ ਕਿਸ ਤਰ੍ਹਾਂ ਕਰ ਰਿਹਾ ਹੈ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ। ਆਓ ਇੱਕ ਵਾਰੀ ਆਪਾਂ ਵੀ ਬੋਲ ਲਈਏ ਭਾਈ, ਸਾਰੇ ਜਾਣੇ ਬੋਲਿਓ। ਕਦੇ ਸਾਡੀ ਵੀ ਕੁੱਲੀ ਨੂੰ ਭਾਗ ਲਾ ਜਾ, ਮਹਿਲਾਂ ਵਿੱਚ ਰਹਿਣ ਵਾਲਿਆ। ਕਦੇ ਸਾਡੀ ਵੀ ਕੁੱਲੀ ਨੂੰ ਭਾਗ ਲਾ ਜਾ, ਮਹਿਲਾਂ ਵਿੱਚ ਰਹਿਣ ਵਾਲਿਆ। ਕਦੇ ਕਦੇ ਸਾਡੀ ਵੀ ਕੁੱਲੀ ਨੂੰ ਭਾਗ ਲਾ ਜਾ, ਮਹਿਲਾਂ ਵਿੱਚ ਰਹਿਣ ਵਾਲਿਆ। ਕਦੇ ਸਾਡੀ ਵੀ ਕੁੱਲੀ ਨੂੰ ਭਾਗ ਲਾ ਜਾ, ਮਹਿਲਾਂ ਵਿੱਚ ਰਹਿਣ ਵਾਲਿਆ। ਭਾਈ ਲਾਲੋ ਦੀ ਪੁਕਾਰ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਪਹੁੰਚਦੀ ਹੈ। ਪਾਤਸ਼ਾਹ ਅਚਾਨਕ ਆਖਣ ਲੱਗੇ, ਮਰਦਾਨਿਆ, ਚੱਲ ਭਾਈ, ਆਪਣਾ ਸਿੱਖ ਸੇਵਕ ਯਾਦ ਕਰ ਰਿਹਾ ਹੈ, ਉਸ ਦੇ ਘਰ ਚੱਲੀਏ। ਮਹਾਰਾਜ ਚੱਲ ਪੈਂਦੇ ਨੇ ਭਾਈ ਲਾਲੋ ਦੇ ਘਰ ਵੱਲ ਨੂੰ। ਭਾਈ ਲਾਲੋ ਦੇ ਘਰ ਪਹੁੰਚਦੇ ਨੇ ਤੇ ਸਤਿਗੁਰੂ ਮਹਾਰਾਜ ਦੇ ਦਰਸ਼ਨ ਦੀਦਾਰੇ ਕਰਕੇ ਭਾਈ ਲਾਲੋ ਨਿਹਾਲ ਹੋ ਜਾਂਦਾ ਹੈ। ਬੜੀ ਆਓ ਭਗਤ ਸੇਵਾ ਕਰਦਾ ਹੈ ਸਤਿਗੁਰੂ ਮਹਾਰਾਜ ਦੀ। ਤੇ ਉਧਰ ਜਦ ਨਗਰ ਦੇ ਵਿੱਚ ਅਹੰਕਾਰੀ ਬ੍ਰਾਹਮਣਾਂ ਖੱਤਰੀਆਂ ਨੂੰ ਪਤਾ ਲੱਗਿਆ ਕਿ ਸਤਿਗੁਰੂ ਮਹਾਰਾਜ ਇੱਕ ਨੀਵੀਂ ਜਾਤ ਵਾਲੇ ਲਾਲੋ ਦੇ ਘਰ ਚਲੇ ਗਏ ਨੇ, ਉਹਨਾਂ ਦਾ ਪ੍ਰਸ਼ਾਦਾ ਪਾਣੀ ਛਕਦੇ ਨੇ, ਖਲਬਲੀ ਮੱਚੀ ਹੋਈ ਹੈ ਨਗਰ ਦੇ ਵਿੱਚ। ਇਹਨਾਂ ਨੂੰ ਆਪਣਾ ਅਪਮਾਨ ਮਹਿਸੂਸ ਹੋਇਆ। ਕੀ ਹੋਇਆ? ਇਸ ਨਗਰ ਦਾ ਜ਼ਿਮੀਂਦਾਰ ਹੈ ਮਲਕ ਭਾਗੋ। ਦੂਸਰੇ ਦਿਨ ਇਸ ਨੇ ਆਪਣੇ ਘਰ ਮਹਾਭੋਜ ਰੱਖ ਲਿਆ ਅਤੇ ਸਾਰੇ ਪੰਡਤ ਬ੍ਰਾਹਮਣਾਂ ਨੂੰ ਸੱਦਾ ਭੇਜ ਦਿੱਤਾ, ਵਿਦਵਾਨਾਂ ਨੂੰ ਸੱਦਾ ਭੇਜ ਦਿੱਤਾ ਕਿ ਮੇਰੇ ਘਰ ਮਹਾਭੋਜ ਹੈ ਭਾਈ, ਸਭਨਾਂ ਨੇ ਪ੍ਰਸ਼ਾਦਾ ਪਾਣੀ ਛਕਣ ਲਈ ਮੇਰੇ ਘਰ ਪਹੁੰਚਣਾ ਹੈ। ਤੇ ਇਹ ਸੱਦਾ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਵੀ ਪਹੁੰਚ ਜਾਂਦਾ ਹੈ। ਦੂਸਰੇ ਦਿਨ ਮਹਾਭੋਜ ਹੈ ਤੇ ਇਹ ਜ਼ਿਮੀਂਦਾਰ ਮਲਕ ਭਾਗੋ ਹੱਕ ਸੱਚ ਦੀ ਕਮਾਈ ਨਹੀਂ ਕਰਦਾ, ਸਗੋਂ ਗਰੀਬਾਂ ਦਾ ਖੂਨ ਨਿਚੋੜਦਾ ਹੈ। ਗਰੀਬਾਂ ਦੇ ਖੂਨ ਪਸੀਨੇ ਦੀ ਕਮਾਈ ਹੜੱਪ ਕਰਦਾ ਹੈ, ਉਸ ਦੇ ਵਿੱਚੋਂ ਇਸਨੇ ਲੰਗਰ ਲਗਾਇਆ ਹੋਇਆ ਹੈ। ਜਦ ਸਤਿਗੁਰੂ ਮਹਾਰਾਜ ਨੂੰ ਸੱਦਾ ਮਿਲਦਾ ਹੈ ਤੇ ਸਤਿਗੁਰੂ ਮਹਾਰਾਜ ਪਹਿਲਾਂ ਤਾਂ ਨਾਂਹ ਕਰ ਦਿੰਦੇ ਨੇ, ਨਾ ਭਾਈ, ਅਸੀਂ ਇੱਥੇ ਹੀ ਠੀਕ ਹਾਂ। ਪਰ ਫਿਰ ਜਦ ਬੇਨਤੀ ਕਰਦੇ ਨੇ ਤੇ ਸਤਿਗੁਰੂ ਮਹਾਰਾਜ ਪਹੁੰਚ ਜਾਂਦੇ ਨੇ ਮਲਕ ਭਾਗੋ ਦੇ ਘਰ ਮਹਾਭੋਜ ਦੇ ਵਿੱਚ ਪਹੁੰਚ ਜਾਂਦੇ ਨੇ ਤੇ ਜਾ ਕੇ ਮਲਕ ਭਾਗੋ ਦੇ ਲੰਗਰ ਨੂੰ ਛਕਣ ਤੋਂ ਇਨਕਾਰ ਕਰ ਦਿੰਦੇ ਨੇ। ਸਾਰੇ ਲੋਕ ਲੰਗਰ ਛਕ ਰਹੇ ਨੇ, ਥਾਲੀਆਂ ਸਜੀਆਂ ਹੋਈਆਂ ਨੇ ਸਭਨਾਂ ਦੇ ਸਨਮੁਖ, ਤੇ ਸਤਿਗੁਰੂ ਮਹਾਰਾਜ ਦੇ ਸਨਮੁਖ ਪ੍ਰਸ਼ਾਦੇ ਦੀ ਥਾਲੀ ਆਈ ਹੈ ਤੇ ਸਤਿਗੁਰਾਂ ਨੇ ਲੰਗਰ ਛਕਣ ਤੋਂ ਮਨ੍ਹਾ ਕਰ ਦਿੱਤਾ।
ਇਹ ਸੁਣ ਕੇ ਮਲਕ ਭਾਗੋ ਨੂੰ ਬੜਾ ਅਪਮਾਨ ਮਹਿਸੂਸ ਹੋਇਆ ਤੇ ਉੱਚੇ ਬਚਨ ਬੋਲਣ ਲੱਗਾ, ਕਿਉਂ ਭਾਈ, ਵਜ੍ਹਾ ਦੱਸੋ, ਕਿਉਂ ਨਹੀਂ ਛਕਣਾ ਤੁਸੀਂ? ਬਾਬਾ, ਮੇਰੇ ਘਰ ਦਾ ਲੰਗਰ ਤੁਸੀਂ ਕਿਉਂ ਨਹੀਂ ਛਕਣਾ? ਲਾਲੋ ਦੇ ਘਰ ਦੀ ਸੁੱਕੀ ਰੋਟੀ ਛਕਦੇ ਹੋ, ਮੈਂ 36 ਪ੍ਰਕਾਰ ਦਾ ਭੋਜਨ ਤੁਹਾਡੇ ਅੱਗੇ ਪਰੋਸਿਆ ਹੋਇਆ ਹੈ, ਇਹ ਤੁਸੀਂ ਕਿਉਂ ਨਹੀਂ ਛਕਣਾ? ਸਤਿਗੁਰੂ ਮਹਾਰਾਜ ਮੁਸਕਰਾਉਣ ਲੱਗੇ ਤੇ ਕਹਿਣ ਲੱਗੇ, ਮਲਕ ਭਾਗੋ, ਸਾਨੂੰ ਇਹ ਤੇਰਾ ਜੋ ਲੰਗਰ ਪਰੋਸਿਆ ਹੋਇਆ ਪ੍ਰਵਾਨ ਨਹੀਂ, ਕਿਉਂਕਿ ਸਾਨੂੰ ਇਸ ਦੇ ਵਿੱਚ ਗਰੀਬਾਂ ਦੇ ਖੂਨ ਦੀ ਲਾਲੀ ਦਿਸ ਰਹੀ ਹੈ, ਲਾਲੀ ਦਿਸ ਰਹੀ ਹੈ ਖੂਨ ਦੀ ਇਸ ਭੋਜਨ ਦੇ ਵਿੱਚ। ਇਹ ਸੁਣ ਕੇ ਮਲਕ ਭਾਗੋ ਅੰਦਰ ਤੱਕ ਕੰਬ ਜਾਂਦਾ ਹੈ। ਉਸ ਨੂੰ ਆਪਣੇ ਕੀਤੇ ਹੋਏ ਕਰਮ ਦਿਸਣ ਲੱਗ ਜਾਂਦੇ ਨੇ। ਥਾਲੀ ਵੱਲ ਵੇਖਿਆ ਤੇ ਸੱਚਮੁੱਚ ਉਸ ਨੂੰ ਉਸ ਦੇ ਵਿੱਚ ਖੂਨ ਦੀ ਲਾਲੀ ਮਹਿਸੂਸ ਹੋਈ ਮਲਕ ਭਾਗੋ ਨੂੰ। ਸਤਿਗੁਰੂ ਮਹਾਰਾਜ ਨੇ ਜਦ ਆਪਣੀ ਪੋਟਲੀ ਦੇ ਵਿੱਚੋਂ ਇੱਕ ਰੋਟੀ ਸੁੱਕੀ ਹੋਈ ਕੱਢੀ, ਜੋ ਭਾਈ ਲਾਲੋ ਦੇ ਘਰ ਦੀ ਰੋਟੀ ਹੈ, ਸਤਿਗੁਰੂ ਮਹਾਰਾਜ ਨੇ ਉਹ ਰੋਟੀ ਮਲਕ ਭਾਗੋ ਦੇ ਅੱਗੇ ਕਰ ਦਿੱਤੀ। ਵੇਖ ਮਲਕ ਭਾਗੋ, ਆਹ ਪ੍ਰਸ਼ਾਦਾ ਲਾਲੋ ਦੇ ਘਰ ਦਾ ਹੈ। ਭਾਵੇਂ ਇਹ ਸੁੱਕੀ ਹੋਈ ਰੋਟੀ ਹੈ, ਮੋਟੇ ਅਨਾਜ ਦੀ ਰੋਟੀ ਹੈ, ਪਰ ਇਹ ਭਾਈ ਲਾਲੋ ਦੀ ਮਿਹਨਤ ਦੀ ਕਮਾਈ ਦੀ ਰੋਟੀ ਹੈ ਭਾਈ। ਤੇ ਇਸ ਦੇ ਵਿੱਚੋਂ ਸਾਨੂੰ ਦੁੱਧ ਨਜ਼ਰ ਆਉਂਦਾ ਹੈ, ਅੰਮ੍ਰਿਤ ਨਜ਼ਰ ਆਉਂਦਾ ਹੈ ਇਸ ਰੋਟੀ ਦੇ ਵਿੱਚੋਂ। ਬਰਾਬਰ ਕਰ ਦਿੱਤੀ ਥਾਲ ਦੇ ਉਹ ਪ੍ਰਸ਼ਾਦੇ, ਉਹ ਰੋਟੀ ਮਲਕ ਭਾਗੋ ਦੇ ਸਾਹਮਣੇ ਕਰ ਦਿੱਤੀ। ਭਾਈ ਲਾਲੋ ਦੀ ਹੱਕ ਦੀ ਕਮਾਈ ਦੀ ਰੋਟੀ ਅੱਜ ਥਾਲੀ ਦੇ ਬਰਾਬਰ ਕੀਤੀ, ਤਾਂ ਮਲਕ ਭਾਗੋ ਨੂੰ ਸੱਚਮੁੱਚ ਉਸ ਸੁੱਕੀ ਹੋਈ ਰੋਟੀ ਦੇ ਵਿੱਚ ਦੁੱਧ ਨਜ਼ਰ ਆ ਰਿਹਾ ਹੈ ਤੇ ਆਪਣੇ 36 ਪ੍ਰਕਾਰ ਦੇ ਭੋਜਨ ਦੇ ਵਿੱਚ ਗਰੀਬਾਂ ਦਾ ਖੂਨ ਨਜ਼ਰ ਆ ਰਿਹਾ ਹੈ ਮਲਕ ਭਾਗੋ ਨੂੰ। ਬੜਾ ਸ਼ਰਮਿੰਦਾ ਹੋਇਆ, ਅੰਦਰੋਂ ਕੰਬ ਗਿਆ ਮਲਕ ਭਾਗੋ ਤੇ ਸਤਿਗੁਰੂ ਮਹਾਰਾਜ ਦੇ ਚਰਨਾਂ ਤੇ ਡਿੱਗ ਪੈਂਦਾ ਹੈ। ਪਾਤਸ਼ਾਹ, ਮੈਨੂੰ ਖਿਮਾ ਕਰ ਦਿਓ। ਮੈਂ ਗਰੀਬ ਲੋਕਾਂ ਤੇ ਜ਼ੁਲਮ ਕਰ ਕਰਕੇ ਇਹ ਧਨ ਇਕੱਠਾ ਕੀਤਾ ਹੋਇਆ ਹੈ, ਮੈਨੂੰ ਖਿਮਾ ਕਰ ਦਿਓ ਸਤਿਗੁਰੂ, ਆਪ ਜਾਣੀ ਜਾਣ ਹੋ।
ਮੇਰੀਆਂ ਭੁੱਲਾਂ ਬਖਸ਼ ਲਵੋ ਦਾਤਾਰ ਜੀਓ। ਅੱਜ ਤੋਂ ਮੈਂ ਪ੍ਰਣ ਕਰਦਾ ਹਾਂ, ਕਿਸੇ ਗਰੀਬ ਨੂੰ ਪਰੇਸ਼ਾਨ ਨਹੀਂ ਕਰਾਂਗਾ ਤੇ ਹੱਕ ਸੱਚ ਦੀ ਕਮਾਈ ਕਰਾਂਗਾ, ਉਸ ਦੇ ਵਿੱਚੋਂ ਆਪ ਛਕਾਂਗਾ ਤੇ ਹੋਰਨਾਂ ਨੂੰ ਵੀ ਛਕਾਵਾਂਗਾ। ਸਤਿਗੁਰੂ ਮਹਾਰਾਜ ਨੇ ਸਿੱਖੀ ਦਾ ਉਪਦੇਸ਼ ਦਿੱਤਾ ਮਲਕ ਭਾਗੋ ਨੂੰ, ਤੇ ਅੱਜ ਮਲਕ ਭਾਗੋ ਆਪਣੀ ਜੋ ਕੀਤੀ ਹੋਈ ਕਮਾਈ ਹੈ, ਸਾਰੀ ਗਰੀਬਾਂ ਦੇ ਵਿੱਚ ਵੰਡ ਰਿਹਾ ਹੈ। ਸਾਰਾ ਧਨ ਗਰੀਬਾਂ ਦੇ ਵਿੱਚ ਵੰਡ ਦਿੱਤਾ ਤੇ ਸਤਿਗੁਰੂ ਮਹਾਰਾਜ ਦਾ ਸੱਚਾ ਸੇਵਕ ਬਣ ਗਿਆ। ਸੱਚਾ ਸੇਵਕ ਬਣ ਗਿਆ ਸਤਿਗੁਰੂ ਮਹਾਰਾਜ ਦਾ ਤੇ ਹੱਕ ਸੱਚ ਦੀ ਕਮਾਈ ਕਰਨ ਲੱਗ ਪਿਆ ਮਲਕ ਭਾਗੋ। ਹਰ ਸਮੇਂ ਸਤਿਗੁਰਾਂ ਦਾ ਨਾਮ ਜਪਦਾ ਹੈ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦਾ ਹੈ। ਸਤਿਗੁਰੂ ਮਹਾਰਾਜ ਦੇ ਨਾਮ ਦਾ, ਸਤਿਗੁਰੂ ਮਹਾਰਾਜ ਦੇ ਚਰਨੀਂ ਲੱਗ ਕੇ ਸਤਿਗੁਰੂ ਮਹਾਰਾਜ ਦਾ ਨਾਮ ਜਪਣ ਲੱਗ ਪੈਂਦਾ ਹੈ ਮਲਕ ਭਾਗੋ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਆਪਣੇ ਸਭਨਾਂ ਦੇ ਸਿਰ ਤੇ ਵੀ ਮਿਹਰ ਭਰਿਆ ਹੱਥ ਰੱਖਣ ਭਾਈ, ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਆਪਣੇ ਚਰਨ ਕਮਲਾਂ ਦੀ ਪ੍ਰੀਤ, ਨਿਤ ਨੇਮ ਦੀਆਂ ਦਾਤਾਂ ਬਖਸ਼ਿਸ਼ ਕਰਨ ਭਾਈ। ਕੱਲ੍ਹ ਨੂੰ ਅਗਲਾ ਪ੍ਰਸੰਗ ਸਰਵਣ ਕਰਨਾ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।